ਬਾਈ ਆਹ ਕੰਮ ਨਾ ਕਰੋ ਯਾਰ, ਓ ਯਾਰ ਨੋ, ਓ ਯਾਰ ਆਹ ਕੰਮ ਕਿਉਂ ਕਰਦੇ ਹੋ ਯਾਰ ਬਾਈ? ਓ ਯਾਰ ਆਹ ਕੰਮ ਨਾ ਕਰੋ ਵੀਰਾ ਯਾਰ, ਗਰੀਬ ਬੰਦਾ ਯਾਰ, ਕੋਈ ਗੱਲ ਨਹੀਂ, ਗਲਤੀ ਅਕਸਰ ਹੋ ਜਾਂਦੀ ਹੈ ਯਾਰ ਕਈ ਵਾਰੀ। ਯਾਰ ਕੀ ਕੱਢੋਗੇ ਗਰੀਬ ਨੂੰ ਕੁੱਟ ਕੇ ਯਾਰ? ਗੱਲ ਆ ਯਾਰ ਕੋਈ ਵੀਰਿਆ? ਉਹ ਕੋਈ ਗੱਲ ਨਹੀਂ ਯਾਰ, ਉਹਨੇ ਵਿਚਾਰੇ ਨੇ ਕੁਝ ਕਹਿ ਵੀ ਦਿੱਤਾ ਯਾਰ, ਸੁਣਨ ਦਾ ਜਿਗਰਾ ਰੱਖਿਆ ਕਰੋ ਭਰਾ ਮੇਰਾ ਯਾਰ, ਇੰਨੀ ਗਰਮੀ ਨਹੀਂ, ਹੱਥ ਬੰਨ੍ਹ ਕੇ ਬੇਨਤੀ ਹੈ। ਵੀਰੇ ਓਪਨ ਦੀ ਟੀਮ ਕਹਿੰਦੇ ਐਂਟਰੀ ਬੰਦ ਆ, ਪ੍ਰਬੰਧਕ ਕਹਿੰਦੇ। ਉਹ ਬਾਈ ਯਾਰ ਗਰੀਬ ਬੰਦਾ, ਕੋਈ ਗੱਲ ਨਹੀਂ ਯਾਰ, ਉਹ ਆਪਣੀ ਰੋਜੀ ਰੋਟੀ ਕਮਾਉਂਦਾ ਵਿਚਾਰੋ, ਦੱਸੋ ਯਾਰ। ਯਾਰ ਉਹਦੀ ਤਪੱਸਿਆ ਦੇਖੋ ਯਾਰ, ਜਮੀ ਯਾਰ ਗਰੀਬ ਘਰ ਦਾ ਇਹ ਬੰਦਾ ਹੈ।
ਬਾਈ ਇੱਕ ਮੇਰੀ ਗੱਲ ਸੁਣਿਓ, ਉਹ ਵੀ ਕਬੱਡੀ ਦਾ ਇੱਕ ਹਿੱਸਾ। ਜੇ ਆ ਗਰਾਊਂਡ 'ਚ ਆ ਜਿਹੜਾ ਕੋਈ ਹੈਗਾ ਤੁਸੀਂ ਬਾਹਰ ਕਰ ਲੈਂਦੇ, ਕਬੱਡੀ ਜਾ ਕੇ ਆਹ ਕੀ ਗੱਲਾਂ?
ਹੋਰ ਯਾਰ ਬਾਈ।
ਉਹ ਵੀ ਉਹ ਸਾਡੀ ਕਬੱਡੀ ਦਾ ਹਿੱਸਾ ਯਾਰ, ਅਸੀਂ ਵੀ ਇਸੇ ਹਿੱਸੇ ਹੀ ਆ ਕਬੱਡੀ ਦਾ। ਇਹ ਇਹਦੇ ਨਹੀਂ ਇਕੱਲੇ, ਸਾਡੇ ਵੀ ਛਿੱਤਰ ਪਏ ਆ ਇਹ। ਜੇ ਸੁਨਾਮੀ ਦੇ ਵੱਜੇ ਨਾ, ਉਹ ਸਾਡੇ ਵੀ ਵੱਜਿਆ।
ਸਹੀ ਗੱਲ ਆ ਯਾਰ।
ਗਰਾਊਂਡ 'ਚ ਤੁਸੀਂ ਯਾਰ ਬੰਦੇ ਨੂੰ ਕਹਿ ਰਹੇ ਹੋ, ਤੁਹਾਨੂੰ ਸੰਗ ਆਉਣੀ ਚਾਹੀਦੀ ਹੈ। ਸਾਰੇ ਬੰਦੇ ਆਪਾਂ ਕਬੱਡੀ ਦਾ ਹਿੱਸਾ, ਤੁਹਾਡੀ ਕੋਈ ਪਰਸਨਲ ਗੱਲ ਹੈਗੀ ਆ ਬਾਹਰ ਕੱਢ ਲੈ।
ਉਹ ਯਾਰ ਐ ਥੋੜ੍ਹਾ ਹੁੰਦਾ ਯਾਰ, ਉਹ ਗਰਾਊਂਡ ਦੀ ਸਫਾਈ ਕਰ ਰਿਹਾ ਵਿਚਾਰਾ, ਨੂੰ ਆ ਕੇ ਯਾਰ ਚਿੰਬੜ ਜੋ, ਐ ਨਾ ਕਰੋ ਭਰਾ ਮੇਰਾ। ਉਹ ਕੋਈ ਗੱਲ ਨਹੀਂ ਯਾਰ।